ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇੱਕ ਵਾਰ ਦੀ ਗੱਲ ਹੈ, ਕਿਸੇ ਇੱਕ ਛੋਟੇ ਜਿਹੇ ਪਿੰਡ ਵਿੱਚ ਸੁਖਵੀਰ ਨਾਮ ਦਾ ਇੱਕ ਮੁੰਡਾ ਰਹਿੰਦਾ ਸੀ। ਉਹ ਬਹੁਤ ਜ਼ਿਆਦਾ ਆਲਸੀ ਸੀ। ਉਹ ਆਪਦੇ ਜਿੰਨੇ ਵੀ ਜ਼ਰੂਰੀ ਕੰਮ ਹੁੰਦੇ ਸੀ, ਉਹਨਾਂ ਨੂੰ ਕੱਲ੍ਹ 'ਤੇ ਹੀ ਟਾਲਦਾ ਰਹਿੰਦਾ ਸੀ, ਜਿਹਦੇ ਕਾਰਨ ਉਹ ਆਪਦੀ ਪੜ੍ਹਾਈ ਤੋਂ ਵੀ ਪਿੱਛੇ ਜਾ ਰਿਹਾ ਸੀ। ਉਸ ਮੁੰਡੇ ਦੇ ਪਰਿਵਾਰ ਵਾਲੇ ਉਹਨੂੰ ਡੇਲੀ ਕਹਿੰਦੇ ਹੁੰਦੇ ਸੀ ਕਿ ਪੁੱਤ, ਇਸ ਸਮੇਂ ਦੀ ਕਦਰ ਕਰ, ਜੇ ਇਹ ਸਮਾਂ ਇੱਕ ਵਾਰੀ ਚਲਾ ਗਿਆ ਨਾ ਤਾਂ ਮੁੜ ਕੇ ਫਿਰ ਦੁਬਾਰਾ ਨਹੀਂ ਮਿਲਣਾ। ਪਰ ਉਹ ਮੁੰਡਾ ਹਮੇਸ਼ਾ ਆਪਦੇ ਮਾਪੇ ਦੀਆਂ ਗੱਲਾਂ ਨੂੰ ਸੁਣ ਕੇ ਦੂਜੇ ਕੰਨ ਤੋਂ ਕੱਢ ਦਿੰਦਾ ਸੀ, ਕਿਉਂਕਿ ਉਹ ਸੁਖਵੀਰ ਨਾਮ ਦਾ ਮੁੰਡਾ ਹਮੇਸ਼ਾ ਇਹੀ ਸੋਚਦਾ ਸੀ, ਹਜੇ ਤਾਂ ਮੇਰੇ ਕੋਲ ਬਹੁਤ ਸਮਾਂ ਪਿਆ, ਬਾਅਦ 'ਚ ਕਰ ਲੂੰਗਾ। ਇੱਕ ਵਾਰੀ ਕੀ ਹੋਇਆ, ਉਹ ਮੁੰਡਾ ਪੜ੍ਹਾਈ ਕਰਨ ਲਈ ਕਿਸੇ ਵੱਡੇ ਸ਼ਹਿਰ ਬੰਨੀ ਗਿਆ, ਪਰ ਉਹਦੀਆਂ ਆਦਤਾਂ ਜਿਹੜੀਆਂ ਸੀ ਉਹ ਕਦੇ ਵੀ ਬਦਲੀਆਂ ਨਹੀਂ ਸੀ, ਉਹ ਪਹਿਲਾਂ ਵਾਲੀਆਂ ਹੀ ਸੀ। ਉਹ ਮੁੰਡਾ ਸਾਰਾ ਦਿਨ ਆਪਦੇ ਦੋਸਤਾਂ ਨਾਲ ਘੁੰਮਦਾ ਫਿਰਦਾ ਰਹਿੰਦਾ ਜਾਂ ਫਿਰ ਫੋਨ ਦੇ ਵਿੱਚ ਟਾਈਮ ਬਰਬਾਦ ਕਰਦਾ ਰਹਿੰਦਾ। ਸੁਖਵੀਰ ਜਿੱਥੇ ਰਹਿੰਦਾ ਸੀ, ਉੱਥੇ ਇੱਕ ਬਹੁਤ ਸਮਝਦਾਰ ਬਜ਼ੁਰਗ ਰਹਿੰਦਾ ਸੀ ਅਤੇ ਜਦੋਂ ਸੁਖਵੀਰ ਨੇ ਉਸ ਬਜ਼ੁਰਗ ਬਾਰੇ ਸੁਣਿਆ ਤਾਂ ਸੁਖਵੀਰ ਨੇ ਸੋਚਿਆ ਕਿ ਮੈਂ ਵੀ ਉਸ ਬਜ਼ੁਰਗ ਨੂੰ ਜ਼ਰੂਰ ਮਿਲੂੰਗਾ ਅਤੇ ਕੁਛ ਨਾ ਕੁਛ ਜ਼ਰੂਰ ਸਿੱਖੂੰਗਾ। ਅਤੇ ਸੁਖਵੀਰ ਉਸ ਬਜ਼ੁਰਗ ਆਦਮੀ ਉਸ ਬਜ਼ੁਰਗ ਬੰਦੇ ਕੋਲ ਗਿਆ। ਜਿਹੜਾ ਬਜ਼ੁਰਗ ਬੰਦਾ ਸੀ, ਉਹ ਇੱਕ ਦਰਖਤ ਦੇ ਥੱਲੇ ਬੈਠ ਕੇ ਯੋਗਾ ਕਰ ਰਿਹਾ ਸੀ ਅਤੇ ਸੁਖਵੀਰ ਨੇ ਉਸ ਬਜ਼ੁਰਗ ਦੇ ਪੈਰੀਂ ਹੱਥ ਲਾਉਂਦੇ ਹੋਏ ਕਿਹਾ, ਬਾਬਾ ਜੀ, ਤੁਸੀਂ ਮੇਰੀ ਮਦਦ ਕਰੋ, ਮੈਂ ਆਪਦੀ ਜ਼ਿੰਦਗੀ ਦੇ ਵਿੱਚ ਪਿੱਛੇ ਜਾ ਰਿਹਾ ਹਾਂ। ਜਿਹੜੇ ਮੇਰੇ ਦੋਸਤ ਉਹ ਅੱਗੇ ਨਿਕਲ ਜਾਂਦੇ ਤੇ ਮੈਂ ਪਿੱਛੇ ਹੀ ਰਹਿੰਦਾ। ਮੈਂ ਉਹਨਾਂ ਸਾਰਿਆਂ ਨਾਲੋਂ ਕੁਝ ਵੱਡਾ ਕਰਨਾ ਚਾਹੁੰਦਾ ਹਾਂ ਅਤੇ ਤੁਸੀਂ ਮੈਨੂੰ ਕੋਈ ਇਹੋ ਜਿਹਾ ਤਰੀਕਾ ਦੱਸੋ ਕਿ ਮੈਂ ਸਾਰਾ ਕੁਝ ਕਿਵੇਂ ਕਰ ਸਕਦਾ ਹਾਂ। ਇਹ ਸੁਣ ਕੇ ਉਸ ਬਜ਼ੁਰਗ ਨੇ ਕਿਹਾ ਕਿ ਪੁੱਤ, ਤੂੰ ਇਸ ਕਰਕੇ ਪਿੱਛੇ ਰਹਿ ਜਾਂਦਾ ਕਿਉਂਕਿ ਆਪਦੇ ਜਿਹੜੇ ਤੇਰੇ ਜ਼ਰੂਰੀ ਕੰਮ ਹੈ, ਤੂੰ ਉਹਨਾਂ ਨੂੰ ਕੱਲ੍ਹ 'ਤੇ ਟਾਲ ਦਿੰਦਾ ਅਤੇ ਤੂੰ ਸਮੇਂ ਦੀ ਕਦਰ ਨਹੀਂ ਕਰਦਾ, ਅਤੇ ਮੈਂ ਤੈਨੂੰ ਇੱਕ ਕਹਾਣੀ ਦੇ ਰਾਹੀਂ ਸਮਝਾਉਣਾ ਹੈ। ਇਹ ਕਹਿੰਦੇ ਹੋਏ ਬਜ਼ੁਰਗ ਨੇ ਕਹਾਣੀ ਸ਼ੁਰੂ ਕੀਤੀ। ਇੱਕ ਵਾਰ ਦੀ ਗੱਲ ਹੈ, ਕਿਸੇ ਪਿੰਡ ਵਿੱਚ ਇੱਕ ਰਾਜਾ ਰਹਿੰਦਾ ਸੀ। ਉਹ ਰਾਜਾ ਬਹੁਤ ਜ਼ਿਆਦਾ ਦਿਆਲੂ ਸੀ। ਉਹ ਆਪਦੇ ਪਿੰਡ ਦੀ ਜਿਹੜੀ ਜਨਤਾ ਸੀ, ਉਹਨਾਂ ਨੂੰ ਬਹੁਤ ਪਿਆਰ ਕਰਦਾ ਸੀ ਅਤੇ ਸਾਰਿਆਂ ਦੀ ਮਦਦ ਵੀ ਕਰਦਾ ਸੀ। ਇੱਕ ਵਾਰੀ ਰਾਜਾ ਜਦੋਂ ਪਿੰਡ ਦੇ ਵਿੱਚ ਦੌਰਾ ਕਰ ਰਿਹਾ ਸੀ ਤਾਂ ਉਹਨੂੰ ਇੱਕ ਇਹੋ ਜਿਹਾ ਬੰਦਾ ਮਿਲਿਆ ਜਿਹੜਾ ਬਹੁਤ ਜ਼ਿਆਦਾ ਆਲਸੀ ਸੀ ਅਤੇ ਗਰੀਬ ਵੀ ਸੀ। ਉਸ ਬੰਦੇ ਕੋਲ ਨਾ ਤਾਂ ਪੈਸੇ ਸੀ ਤੇ ਨਾ ਹੀ ਨੌਕਰੀ ਸੀ ਅਤੇ ਨਾ ਹੀ ਉਸ ਬੰਦੇ ਦੀ ਇੱਜ਼ਤ ਸੀ। ਉਹ ਬੰਦਾ ਹਮੇਸ਼ਾ ਆਪਦੀਆਂ ਮੁਸ਼ਕਲਾਂ ਦਾ ਦੋਸ਼ ਦੂਜਿਆਂ ਦੇ ਸਿਰ 'ਤੇ ਮੜ੍ਹ ਦਿੰਦਾ ਸੀ ਅਤੇ ਰਾਜਾ ਨੇ ਉਸ ਬੰਦੇ ਕੋਲ ਖੜ੍ਹ ਕੇ ਉਹਦੀ ਜ਼ਿੰਦਗੀ ਦੇ ਵਿੱਚ ਚੱਲ ਰਹੀਆਂ ਮੁਸ਼ਕਲਾਂ ਬਾਰੇ ਪੁੱਛਿਆ ਅਤੇ ਉਹ ਬੰਦਾ ਕਹਿਣ ਲੱਗ ਗਿਆ ਕਿ ਪਤਾ ਨਹੀਂ ਇਹ ਲੋਕ ਮੇਰੇ ਬਾਰੇ ਇੱਦਾਂ ਕਿਉਂ ਕਹਿੰਦੇ ਨੇ ਕਿ ਮੈਂ ਕੁਝ ਨਹੀਂ ਕਰਦਾ। ਜਦੋਂ ਹੀ ਮੈਂ ਕਿਸੇ ਨਵੀਂ ਨੌਕਰੀ ਲਈ ਜਾਂਦਾ ਹੈ ਤਾਂ ਲੋਕ ਮੈਨੂੰ ਦੇਖ ਕੇ ਹੀ ਨਾਂਹ ਕਰ ਦਿੰਦੇ ਨੇ। ਅਤੇ ਰਾਜੇ ਨੂੰ ਸੁਣ ਕੇ ਉਸ ਬੰਦੇ 'ਤੇ ਬੜਾ ਹੀ ਤਰਸ ਆਇਆ ਅਤੇ ਰਾਜੇ ਨੇ ਕਿਹਾ, ਚੱਲ ਆਪਾਂ ਇੱਕ ਗੱਲ ਦਾ ਸੌਦਾ ਕਰ ਲੈਂਦੇ ਹਾਂ। ਅਤੇ ਰਾਜੇ ਨੇ ਕਿਹਾ, ਸੂਰਜ ਛਿਪਣ ਤੋਂ ਪਹਿਲਾਂ ਤੂੰ ਮੇਰੇ ਰਾਜ ਦਰਬਾਰ ਵਿੱਚ ਆਈਂ ਅਤੇ ਜਿੰਨਾ ਤੂੰ ਸੋਨਾ ਚਾਂਦੀ ਲੈ ਕੇ ਜਾ ਸਕਦਾ ਹੈ, ਓਨਾ ਲੈ ਜਾਈਂ, ਉਹ ਸਾਰਾ ਧਨ ਤੇਰਾ ਹੀ ਹੋਏਗਾ। ਇਹ ਸੁਣ ਕੇ ਬੰਦਾ ਬਹੁਤ ਖੁਸ਼ ਹੋਇਆ ਅਤੇ ਰਾਜਾ ਨੂੰ ਧੰਨਵਾਦ ਕਿਹਾ ਅਤੇ ਉਹ ਗਰੀਬ ਬੰਦਾ ਭੱਜਾ ਭੱਜਾ ਉਹਦੇ ਘਰੇ ਗਿਆ, ਆਪਦੀ ਪਤਨੀ ਨੂੰ ਇਹ ਰਾਜੇ ਦੀ ਸਾਰੀ ਗੱਲ ਦੱਸੀ। ਉਸ ਬੰਦੇ ਦੀ ਪਤਨੀ ਬੜੀ ਖੁਸ਼ ਹੋਈ ਅਤੇ ਆਪਦੇ ਪਤੀ ਨੂੰ ਕਹਿਣ ਲੱਗੀ ਕਿ ਤੁਸੀਂ ਹੁਣ ਜਲਦੀ ਜਾਓ ਤੇ ਸੋਨਾ ਚਾਂਦੀ ਲੈ ਆਓ। ਅਤੇ ਉਸ ਬੰਦੇ ਨੇ ਕਿਹਾ ਕਿ ਮੈਂ ਹਜੇ ਨਹੀਂ ਜਾਂਦਾ, ਹਜੇ ਤਾਂ ਮੈਨੂੰ ਬਹੁਤ ਭੁੱਖ ਲੱਗੀ ਹੈ, ਪਹਿਲਾਂ ਮੈਨੂੰ ਰੋਟੀ ਖਾਣ ਦੇ। ਅਤੇ ਉਸ ਬੰਦੇ ਦੀ ਪਤਨੀ ਨੇ ਜਲਦੀ ਜਲਦੀ ਆਪਦੇ ਪਤੀ ਪਰਮੇਸ਼ਵਰ ਨੂੰ ਭੋਜਨ ਛਕਾਇਆ। ਅਤੇ ਹੋਇਆ ਕਿ ਉਹ ਬੰਦਾ ਹੁਣ ਜਿਹੜੇ ਰੋਟੀ ਸੀ ਉਹ ਹੌਲੀ ਹੌਲੀ ਖਾ ਰਿਹਾ ਸੀ ਅਤੇ ਉਹ ਸੋਚ ਰਿਹਾ ਸੀ ਉਹਦੇ ਕੋਲ ਬਹੁਤ ਸਾਰਾ ਸਮਾਂ ਹੈ, ਖਾਣਾ ਖਾ ਕੇ ਹੀ ਖਜ਼ਾਨਾ ਲੈਣ ਜਾਊਂਗਾ। ਜਦੋਂ ਉਹ ਰੋਟੀ ਖਾ ਕੇ ਹਟਿਆ, ਉਸ ਟਾਈਮ ਉਹਨੂੰ ਨੀਂਦ ਆਉਣ ਲੱਗੀ। ਹੁਣ ਉਹ ਆਲਸੀ ਬੰਦਾ ਸੋਚਣ ਲੱਗਾ ਕਿ ਮੈਂ ਹੁਣ ਥੋੜ੍ਹੀ ਦੇਰ ਸੌ ਲੈਣਾ ਅਤੇ ਕੁਝ ਸਮੇਂ ਬਾਅਦ ਚਲਾ ਜਾਊਂਗਾ, ਕਿਉਂਕਿ ਉਹ ਸੋਚ ਰਿਹਾ ਸੀ ਕਿ ਉਹ ਸਿਰਫ ਥੋੜ੍ਹੀ ਦੇਰ ਵਾਸਤੇ ਹੀ ਸੌਂਗਾ, ਪਰ ਉਹ ਪੂਰੇ ਦੋ ਘੰਟਿਆਂ ਵਾਸਤੇ ਸੌ ਗਿਆ ਸੀ। ਜਦੋਂ ਸੌਂ ਕੇ ਉੱਠਿਆ, ਉਹਨੇ ਦੇਖਿਆ ਕਿ ਮੈਨੂੰ ਤਾਂ ਬਹੁਤ ਲੇਟ ਹੋ ਗਿਆ। ਫਿਰ ਉਹਨੇ ਫਟਾਫਟ ਕੁਝ ਬੈਗ ਤੇ ਝੋਲੇ ਚੱਕੇ ਅਤੇ ਰਾਜਾ ਦੇ ਦਰਬਾਰ ਬੰਨੀ ਨੂੰ ਭੱਜਿਆ। ਰਸਤੇ ਦੇ ਵਿੱਚ ਧੁੱਪ ਬਹੁਤ ਤੇਜ਼ ਸੀ ਅਤੇ ਉਸ ਬੰਦੇ ਨੂੰ ਗਰਮੀ ਲੱਗ ਰਹੀ ਸੀ। ਫਿਰ ਉਸ ਬੰਦੇ ਨੇ ਕਿਸੇ ਪੇੜ ਥੱਲੇ ਰੁਕ ਕੇ ਸੋਚਿਆ ਕਿ ਹੁਣ ਮੈਂ ਇਸ ਪੇੜ ਦੇ ਥੱਲੇ ਬਹਿ ਕੇ ਆਰਾਮ ਕਰ ਲੈਣਾ, ਫਿਰ ਹੀ ਅਗਲਾ ਸਫ਼ਰ ਤੈਅ ਕਰੂੰਗਾ। ਪੇੜ ਦੇ ਥੱਲੇ ਠੰਡੀ ਠੰਡੀ ਹਵਾ ਚੱਲ ਰਹੀ ਸੀ, ਜਿਹਦੇ ਨਾਲ ਉਸ ਬੰਦੇ ਨੂੰ ਫੇਰ ਨੀਂਦ ਆ ਗਈ, ਪਰ ਹੁਣ ਉਹ ਚਾਰ ਪੰਜ ਘੰਟਿਆਂ ਲਈ ਸੋ ਗਿਆ ਸੀ। ਜਦੋਂ ਸੋ ਕੇ ਉੱਠਿਆ, ਉਹਨੇ ਦੇਖਿਆ ਵੀ ਹੁਣ ਤਾਂ ਸ਼ਾਮ ਹੋਣ ਵਾਲੀ ਹੈ, ਹੁਣ ਤਾਂ ਸੂਰਜ ਡੁੱਬਣ ਵਾਲਾ ਹੈ ਅਤੇ ਛੇਤੀ ਛੇਤੀ ਆਪਦੇ ਝੋਲੇ ਚੱਕ ਕੇ ਰਾਜਾ ਦੇ ਦਰਬਾਰ ਬੰਨੀ ਨੂੰ ਭੱਜਿਆ। ਪਰ ਜਦੋਂ ਉਹ ਰਾਜਾ ਦੇ ਦਰਬਾਰ ਪਹੁੰਚਿਆ, ਉਦੋਂ ਸੂਰਜ ਡੁੱਬ ਚੁੱਕਿਆ ਸੀ ਤੇ ਰਾਜਾ ਦੇ ਦਰਵਾਜ਼ੇ ਜਿਹੜੇ ਬੰਦ ਹੋ ਚੁੱਕੇ ਸੀ। ਹੁਣ ਉਹ ਬੰਦਾ ਬਹੁਤ ਦੁਖੀ ਹੋਇਆ, ਕਿਉਂਕਿ ਉਹਨੇ ਇੰਨਾ ਸੋਹਣਾ ਮੌਕਾ ਅਮੀਰ ਬਣਨ ਦਾ ਗਵਾ ਦਿੱਤਾ ਸੀ, ਕਿਉਂਕਿ ਉਹਨੇ ਸਹੀ ਸਮੇਂ ਦੀ ਕੀਮਤ ਨਹੀਂ ਸਮਝੀ ਸੀ। ਅਤੇ ਬਜ਼ੁਰਗ ਬੰਦੇ ਨੇ ਕਹਾਣੀ ਨੂੰ ਖਤਮ ਕਰਦੇ ਹੋਏ ਕਿਹਾ, ਸੁਖਬੀਰ, ਕਿ ਸਮਾਂ ਬਹੁਤ ਕੀਮਤੀ ਹੈ। ਪਰ ਇਸ ਵਾਰ ਸੁਖਬੀਰ ਦੇ ਬੁੱਲਾਂ ਤੇ ਕੋਈ ਸ਼ਬਦ ਨਹੀਂ ਆ ਰਿਹਾ ਸੀ। ਉਹਨੂੰ ਆਪਦੀ ਗਲਤੀ ਦਾ ਅਹਿਸਾਸ ਹੋ ਰਿਹਾ ਸੀ ਅਤੇ ਸੁਖਬੀਰ ਨੇ ਬਜ਼ੁਰਗ ਬੰਦੇ ਦੇ ਪੈਰੀਂ ਹੱਥ ਲਾਉਂਦੇ ਹੋਏ ਉਹਨਾਂ ਦਾ ਧੰਨਵਾਦ ਕੀਤਾ ਤੇ ਘਰ ਨੂੰ ਚੱਲਿਆ ਆਇਆ। ਅਤੇ ਹੁਣ ਉਸ ਮੁੰਡੇ ਨੂੰ ਸਮਝ ਆ ਗਿਆ ਸੀ ਕਿ ਸਮਾਂ ਬਹੁਤ ਕੀਮਤੀ ਹੈ, ਇਹਨੂੰ ਬਰਬਾਦ ਨਹੀਂ ਕਰਨਾ ਚਾਹੀਦਾ। ਉਸੇ ਦਿਨ ਤੋਂ ਹੀ ਸੁਖਬੀਰ ਨੇ ਆਪਦੇ ਜਿੰਨੇ ਵੀ ਲਕਸ਼ ਸੀ, ਜ਼ਿੰਦਗੀ 'ਚੋਂ ਕੁਝ ਵੀ ਬਣਨਾ ਚਾਹੁੰਦਾ ਸੀ, ਉਹਨਾਂ ਤੇ ਕੰਮ ਕਰਨਾ ਸ਼ੁਰੂ ਕਰ ਦਿੱਤਾ। ਉਸਨੇ ਆਪਦੇ ਕੰਮ ਟਾਲਣ ਦੀ ਆਦਤ ਨੂੰ ਛੱਡ ਦਿੱਤਾ ਸੀ। ਹੁਣ ਉਹ ਬਹੁਤ ਜ਼ਿਆਦਾ ਐਕਟਿਵ ਬਣ ਚੁੱਕਿਆ ਸੀ ਅਤੇ ਕੁਝ ਹੀ ਸਮੇਂ ਬਾਅਦ ਉਹ ਆਪਦੇ ਸਾਰੇ ਦੋਸਤਾਂ ਤੋਂ ਅੱਗੇ ਨਿਕਲ ਗਿਆ ਸੀ। ਹੁਣ ਉਹ ਕਾਲਜ ਦਾ ਸਭ ਤੋਂ ਇੰਟੈਲੀਜੈਂਟ ਹੋਣਹਾਰ ਬੱਚਾ ਬਣ ਗਿਆ ਸੀ। ਸੰਗਤ ਜੀ, ਇਸ ਕਹਾਣੀ ਤੋਂ ਆਪਾਂ ਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਜਿਹੜਾ ਸਮਾਂ ਹੁੰਦਾ ਉਹ ਬਹੁਤ ਮੁੱਲਵਾਨ ਹੈ, ਇਹਦਾ ਕੋਈ ਮੁੱਲ ਨਹੀਂ ਹੈ। ਇਹ ਆਪਣੇ ਹੀਰੇ ਜਵਾਹਰ ਸੋਨਾ ਚਾਂਦੀ ਤੋਂ ਜ਼ਿਆਦਾ ਕੀਮਤੀ ਹੈ, ਕਿਉਂਕਿ ਵਾਪਸ ਨਹੀਂ ਆਉਂਦਾ। ਜੇਕਰ ਆਪਾਂ ਇਹਨੂੰ ਕਿਸੇ ਬੇਕਾਰ ਦੀਆਂ ਗੱਲਾਂ ਜਾਂ ਚੀਜ਼ਾਂ ਤੇ ਬਰਬਾਦ ਕਰਾਂਗੇ ਤਾਂ ਆਉਣ ਵਾਲੇ ਟਾਈਮ 'ਚ ਆਪਣੇ ਕੋਲ ਪਛਤਾਵੇ ਤੋਂ ਇਲਾਵਾ ਕੁਝ ਨਹੀਂ ਬਚਣਾ। ਆਪਾਂ ਨੂੰ ਸਮਾਂ ਜਿਹੜਾ ਹੁੰਦਾ ਵਧੀਆ ਵਧੀਆ ਮੌਕੇ ਦਿੰਦਾ ਹੈ, ਬਸ ਉਹ ਮੌਕਿਆਂ ਦਾ ਫਾਇਦਾ ਚੱਕਣਾ ਚਾਹੀਦਾ, ਕਿਉਂਕਿ ਜਿਹੜਾ ਇੱਕ ਵਾਰ ਸਮਾਂ ਲੰਘ ਗਿਆ ਉਹ ਪੁੱਠਾ ਨਹੀਂ ਆਉਂਦਾ। ਇਸ ਲਈ ਅੱਜ ਤੋਂ ਹੀ ਆਪਦਾ ਜਿਹੜਾ ਸਮਾਂ ਹੈ ਉਹਨੂੰ ਸਹੀ ਕੰਮਾਂ ਤੇ ਲਗਾਓ। ਸੋ ਸੰਗਤ ਜੀ, ਜੇਕਰ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਈ ਹੈ ਤਾਂ ਕਹਾਣੀ ਨੂੰ ਲਾਈਕ ਕਰੋ, ਵੀਡੀਓ ਨੂੰ ਲਾਈਕ ਕਰੋ, ਵੀਡੀਓ ਨੂੰ ਆਪਣੇ ਦੋਸਤ ਮਿੱਤਰਾਂ ਤੱਕ ਸ਼ੇਅਰ ਕਰਿਓ। ਜੇਕਰ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ। ਕਹਾਣੀ ਵਿੱਚ ਥੋੜ੍ਹੀਆਂ ਬਹੁਤ ਗਲਤੀਆਂ ਹੋ ਜਾਂਦੀਆਂ, ਹੌਲੀ ਹੌਲੀ ਸੁਧਾਰ ਹੋਏਗਾ। ਤੁਸੀਂ ਸਾਰਿਆਂ ਨੇ ਸਪੋਰਟ ਕਰਦੇ ਰਹੋ। ਤਦ ਤੱਕ ਲਈ ਮਿਲਦੇ ਹਾਂ ਕਿਸੇ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ, ਰੱਬ ਰਾਖਾ।